ਉਹ ਪ੍ਰੋਡਕਟ ਜਿਹੜੇ 17 ਜੂਨ ਤੋਂ ਪਹਿਲਾਂ ਬਣੇ ਸੀ, ਉਹਨਾਂ ਨੂੰ ਪ੍ਰੀਕਾਸ਼ਨਸ ਕਰਕੇ ਰੀਕਾਲ ਕਰ ਲਿਆ ਗਿਆ। ਤੇ ਜਿਹੜਾ ਲਿਸਟੀਰੀਆ ਦਾ ਬੈਕਟੀਰੀਆ ਆ, ਇਹ ਠੰਡੇ ਟੈਂਪਰੇਚਰ, ਇੰਨੇ ਠੰਡੇ ਟੈਂਪਰੇਚਰ ਦੇ ਵਿੱਚ ਵੀ ਸਰਵਾਈਵ ਕਰ ਸਕਦਾ ਤੇ ਈਜ਼ੀਲੀ ਸਪਰੈਡ ਕਰ ਸਕਦਾ। ਇਹ ਖਤਰਨਾਕ ਆ ਪ੍ਰੈਗਨੈਂਟ ਔਰਤਾਂ ਦੇ ਲਈ, ਨਵਜਨਮੇ ਬੱਚਿਆਂ ਦੇ ਲਈ, ਬਜ਼ੁਰਗਾਂ ਦੇ ਲਈ ਤੇ ਉਹ ਲੋਕ ਜਿਨ੍ਹਾਂ ਦੀ ਇਮਿਊਨਿਟੀ ਕਮਜ਼ੋਰ ਆ। ਹੈਲਥ ਅਫੀਸ਼ੀਅਲਸ ਨੇ ਸਭ ਤੋਂ ਪਹਿਲਾਂ ਇਹ ਆਊਟਬ੍ਰੇਕ ਪਿਛਲੇ ਸਾਲ ਅਗਸਤ ਮਹੀਨੇ ਦੇ ਵਿੱਚ ਨੋਟਿਸ ਕੀਤੀ ਸੀ। ਲਿਸਟੀਰੀਆ ਦੇ ਨਾਲ ਤਿੰਨ ਲੋਕਾਂ ਦੀ ਮੌਤ ਹੋਈ ਆ ਅਮਰੀਕਾ ਦੇ ਵਿੱਚ ਤੇ ਕਈ ਦਰਜਨਾਂ ਨੂੰ ਹਸਪਤਾਲ ਲੈ ਕੇ ਗਏ ਆ। ਲਿਸਟੀਰੀਆ ਆਊਟਬ੍ਰੇਕ ਜਿਹੜੀ ਕਿ ਚਿਕਨ ਫਿਊਟੀਕਿਨ ਐਲਫਰੇਡੋ ਮੀਲਸ ਦੇ ਵਿੱਚ ਦੱਸੀ ਗਈ ਹੈ, ਜਿਹਨੂੰ ਵਾਲਮਾਰਟ ਤੇ ਕਰੋਗਰ ਦੇ ਵਿੱਚ ਜਿਹੜੇ ਸਟੋਰਾਂ ਦੇ ਉੱਤੇ ਇਹ ਵੇਚਿਆ ਗਿਆ। ਇਹ ਜਿਹੜੇ ਮੀਲਸ ਆ, ਇਹ ਟੈਕਸਸ ਬੇਸਡ ਕੰਪਨੀ ਆ ਜਿਹਨੂੰ ਫਰੈਸ਼ ਰੀਲਮ ਕਿਹਾ ਜਾ ਰਿਹਾ, ਉਹਨਾਂ ਨੇ ਰੀਕਾਲ ਕੀਤੇ ਆ ਪ੍ਰੋਡਕਟ। ਉਹ ਪ੍ਰੋਡਕਟ ਜਿਹੜੇ 17 ਜੂਨ ਤੋਂ ਪਹਿਲਾਂ ਬਣੇ ਸੀ, ਉਹਨਾਂ ਨੂੰ ਪ੍ਰੀਕਾਸ਼ਨਸ ਕਰਕੇ ਰੀਕਾਲ ਕਰ ਲਿਆ ਗਿਆ। ਜਿਹੜੇ ਅਫੈਕਟਡ ਮੀਲਸ ਨੇ, ਉਹ market side grilled chicken Alfredo, ਜਿਹੜੇ ਦੋਵੇਂ ਜਿਹੜੇ ਵੱਖ-ਵੱਖ ਉਹਨਾਂ ਦਾ ਕੈਟਾਗਰੀ ਆ, ਤੇ Home Chef Heat and Eat chicken ਜਿਹੜੇ ਹੈਗੇ ਆ, ਉਹ ਜਿਹੜੀਆਂ ਉਹਦੀਆਂ ਟਰੇਜ਼ ਨੇ, ਜਿਨ੍ਹਾਂ ਦੇ ਵਿੱਚ ਮਤਲਬ ਉਹ ਇੱਕ ਖਾਸ ਉਹਨਾਂ ਦੀ ਬੈਸਟ ਬਾਈ ਡੇਟ ਆ, ਉਹਨਾਂ ਨੂੰ ਦੱਸਿਆ ਗਿਆ। ਇਹ ਜਿਹੜੇ ਮੀਲਸ ਨੇ, ਇਹ ਰੈਫਰੀਜਰੇਟਡ ਸੈਕਸ਼ਨ, ਸਟੋਰਾਂ ਦਾ ਜਿਹੜਾ ਰੈਫਰੀਜਰੇਟਡ ਸੈਕਸ਼ਨ ਹੁੰਦਾ, ਉਹਦੇ ਵਿੱਚ ਵੇਚੇ ਗਏ ਆ। ਤੇ ਜਿਹੜਾ ਲਿਸਟੀਰੀਆ ਦਾ ਬੈਕਟੀਰੀਆ ਆ, ਇਹ ਠੰਡੇ ਟੈਂਪਰੇਚਰ, ਇੰਨੇ ਠੰਡੇ ਟੈਂਪਰੇਚਰ ਦੇ ਵਿੱਚ ਵੀ ਸਰਵਾਈਵ ਕਰ ਸਕਦਾ ਤੇ ਈਜ਼ੀਲੀ ਸਪਰੈਡ ਕਰ ਸਕਦਾ। ਲੋਕਾਂ ਨੂੰ ਸਲਾਹ ਦਿੱਤੀ ਗਈ ਹੈ ਕਿ ਆਪਣੀਆਂ ਫਰਿੱਜਾਂ ਨੂੰ ਸਾਫ਼ ਕਰ ਲੈਣ, ਸਰਫੇਸ ਨੂੰ ਜਾਂ ਜਿਹੜੇ ਕੰਟੇਨਰ ਨੇ, ਜਿਹੜਾ ਵੀ ਇਹਦੇ ਨਾਲ ਟੱਚ ਹੋਇਆ, ਜਿਹਨੂੰ ਜਿਹੜਾ ਪਾਸਤਾ ਮੀਲਸ ਰੀਕਾਲ ਕੀਤੇ ਗਏ ਆ, ਤਾਂ ਕਿ ਇਸ ਬੈਕਟੀਰੀਆ ਨੂੰ ਫੈਲਣ ਤੋਂ ਰੋਕਿਆ ਜਾ ਸਕੇ। ਲਿਸਟੀਰੀਆ ਆਮ ਤੌਰ ਦੇ ਉੱਤੇ ਫੈਲਦਾ ਆ ਫੂਡ ਦੇ ਰਾਹੀਂ ਤੇ ਇਹ ਜਿਹੜਾ ਪ੍ਰੋਸੀਡ ਜਿਹੜੇ ਅਨਸੈਨੀਟਰੀ ਕੰਡੀਸ਼ਨਸ ਨੇ, ਉਹਨਾਂ ਦੇ ਵਿੱਚ ਖਾਸ ਤੌਰ ਦੇ ਉੱਤੇ, ਸਪੈਸ਼ਲੀ ਜਿਹੜੀਆਂ ਫੈਕਟਰੀਜ਼ ਨੇ ਜਾਂ ਜਿਹੜਾ ਟਰਾਂਸਪੋਰਟ ਸਿਸਟਮ ਆ ਉਹਦੇ ਵਿੱਚ। ਜਦੋਂ ਇਹ ਬੰਦਾ ਲਿਸਟੀਰੀਆ ਦੀ ਬਿਮਾਰੀ ਹੁੰਦੀ ਕਿਸੇ ਨੂੰ, ਇਹ ਖਤਰਨਾਕ ਆ ਪ੍ਰੈਗਨੈਂਟ ਔਰਤਾਂ ਦੇ ਲਈ, ਨਵਜਨਮੇ ਬੱਚਿਆਂ ਦੇ ਲਈ, ਬਜ਼ੁਰਗਾਂ ਦੇ ਲਈ ਤੇ ਉਹ ਲੋਕ ਜਿਨ੍ਹਾਂ ਦੀ ਇਮਿਊਨਿਟੀ ਕਮਜ਼ੋਰ ਆ। ਇੱਕ ਪ੍ਰੈਗਨੈਂਟ ਔਰਤ ਜਿਹੜੀ ਆ, ਇਸ ਆਊਟਬ੍ਰੇਕ ਦੇ ਵਿੱਚ ਉਹਦੇ ਬੱਚੇ ਦੀ ਵੀ ਮੌਤ ਹੋਈ ਆ। ਸੋ ਸਿੰਪਟਮ ਇਹਦੇ, ਲਿਸਟੀਰੀਆ ਹੁੰਦਾ ਕੀ ਆ, ਬਿਮਾਰੀ ਕੀ ਆ?
ਤੁਹਾਨੂੰ ਬੁਖਾਰ ਹੁੰਦਾ, ਜਿਹੜੇ ਬਾਡੀ ਦੇ ਵਿੱਚ ਮਸਲ ਜਿਹੜੀ ਪੇਨ ਹੁੰਦੀ ਆ, ਥਕਾਵਟ ਹੁੰਦੀ ਆ ਤੇ ਸਵੀਅਰ ਕੇਸਿਸ ਦੇ ਵਿੱਚ ਸਿਰ ਦਰਦ ਹੁੰਦਾ, ਕਨਫਿਊਜ਼ਨ ਹੁੰਦੀ ਆ, ਕਈ ਵਾਰੀ ਦੌਰੇ ਵੀ ਪੈਣ ਲੱਗ ਜਾਂਦੇ ਆ। ਹੈਲਥ ਅਫੀਸ਼ੀਅਲਸ ਨੇ ਸਭ ਤੋਂ ਪਹਿਲਾਂ ਇਹ ਆਊਟਬ੍ਰੇਕ ਪਿਛਲੇ ਸਾਲ ਅਗਸਤ ਮਹੀਨੇ ਦੇ ਵਿੱਚ ਨੋਟਿਸ ਕੀਤੀ ਸੀ ਤੇ ਉਹਨਾਂ ਨੂੰ ਜਿਹੜਾ ਇੱਕ ਮੈਚਿੰਗ ਲਿਸਟੀਰੀਆ ਸਟ੍ਰੇਨ ਆ ਫੂਡ ਸੈਂਪਲ ਦੇ ਵਿੱਚ ਮਾਰਚ ਦੇ ਵਿੱਚ ਮਿਲਿਆ ਸੀ, ਪਰ ਉਹ ਫੂਡ ਫਿਰ ਜਦੋਂ ਮਿਲ ਗਿਆ ਸੀ, ਬਾਅਦ ਦੇ ਵਿੱਚ ਵੇਚਿਆ ਕਦੇ ਨਹੀਂ ਗਿਆ। ਜਿਹੜੀ ਇਨਵੈਸਟੀਗੇਸ਼ਨ ਹਜੇ ਵੀ ਇਸ ਮਾਮਲੇ ਦੇ ਉੱਤੇ ਚੱਲ ਰਹੀ ਆ। ਫੈਡਰਲ ਤੇ ਸਟੇਟ ਹੈਲਥ ਏਜੰਸੀਜ਼ ਜਿਹੜੀਆਂ ਕੰਮ ਕਰ ਰਹੀਆਂ ਇਕੱਠੀਆਂ ਹੋ ਕੇ ਵੀ ਕਿਸੇ ਨਾ ਕਿਸੇ ਤਰ੍ਹਾਂ ਇਹਦਾ ਲੱਭਿਆ ਜਾ ਸਕੇ ਕਿ ਕੰਟੈਮੀਨੇਸ਼ਨ ਕਿੱਦਾਂ ਹੁੰਦੀ ਆ। ਗੱਲ ਏਡੀ ਵੱਡੀ ਨਹੀਂ ਆ, ਪਰ ਜਿਸ ਤਰੀਕੇ ਦੇ ਨਾਲ ਇਹਦੇ ਨਾਲ ਤਿੰਨ ਮੌਤਾਂ ਹੋ ਗਈਆਂ ਤੇ ਕਈ ਦਰਜਨਾਂ ਲੋਕ ਜਿਹੜੇ ਜੇਲ੍ਹ ਦੇ ਵਿੱਚ ਨੇ, ਆਪਣੇ ਹਸਪੀਟਲ ਦੇ ਵਿੱਚ ਨੇ, ਇਹ ਸੱਚਮੁੱਚ ਇੱਕ ਵੱਡੀ ਫਿਕਰ ਵਾਲੀ ਗੱਲ ਆ ਕਿ ਇਹ ਜਿਸ ਤਰੀਕੇ ਨਾਲ ਸ਼ੁਰੂ ਹੋਈ ਆਊਟਬ੍ਰੇਕ ਕਿਤੇ ਜ਼ਿਆਦਾ ਨਾ ਫੈਲ ਜਾਵੇ।
ਸਾਡਾ ਹਰ ਇੱਕ ਪ੍ਰੋਗਰਾਮ ਵੇਖਣ ਤੇ ਸਾਡੇ ਨਾਲ ਜੁੜਨ ਲਈ ਸਬਸਕ੍ਰਾਈਬ ਕਰੋ Channel Punjabi ਤੇ ਨੋਟੀਫਿਕੇਸ਼ਨ ਲਈ ਬੈਲ ਆਈਕਨ ਵਾਲੇ ਬਟਨ ਤੇ ਕਲਿੱਕ ਕਰੋ।